ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਪੰਜਾਬੀ ਲਿਖਾਰੀ ਸਭਾ ਦੀ ਹਰਿਆਵਲ ਸੱਥ ਤੋਂ ਜੀ। ਖੁਸ਼ੀ ਦੀ ਗੱਲ ਤਾਂ ਇਹ ਆ ਕਿ ਅੱਜ ਕੱਲ੍ਹ ਸਾਰੇ ਪੰਜਾਬ ਵਿੱਚੋਂ ਹੀ ਤਸਵੀਰਾਂ ਜੋ ਆ ਰਹੀਆਂ ਐ, ਵੱਧ ਤੋਂ ਵੱਧ ਰੁੱਖ ਲਾਉਣ ਦੀਆਂ, ਇਹ ਆਪਣੇ ਭਵਿੱਖ ਵਾਸਤੇ ਇੱਕ ਚੰਗੀ ਗੱਲ ਹੈ। ਤੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ ਜੀ, ਜਿਹੜੇ ਅਸੀਂ ਇੱਥੇ ਸ਼ਮਸ਼ਾਨ ਘਾਟ ਪੀਰੋਂ ਚ ਅੱਜ ਤੋਂ ਦੋ ਸਾਲ ਪਹਿਲਾਂ ਬੂਟੇ ਲਾਏ ਸੀ, ਖੁਸ਼ੀ ਵੇਖ ਕੇ ਹੁੰਦੀ ਕਿ ਸਾਡੇ ਕੱਦਾਂ ਤੋਂ ਬਹੁਤ ਵੱਡੇ ਹੋ ਗਏ ਜੀ ਉਹ। ਆ ਦੇਖੋ, ਸਾਰੇ ਬੂਟੇ ਕੱਦਾਂ ਤੋਂ ਵੱਡੇ ਹੋ ਗਏ, ਰੁੱਖ ਬਣ ਗਏ। ਤੇ ਅੱਜ ਅਸੀਂ ਇਹਨਾਂ ਦੀ ਛੰਗਾਈ ਕਰਨ ਵਾਸਤੇ ਆਏ ਹਾਂ ਜੀ। ਇਹ ਵੀ ਹੋਰਾਂ ਦੋਸਤਾਂ ਨੂੰ ਬੇਨਤੀ ਹੈ, ਤੁਸੀਂ ਜਿੱਥੇ ਜਿੱਥੇ ਬੂਟੇ ਲਾਏ ਨੇ, ਛੰਗਾਈ ਜ਼ਰੂਰ ਭਾਲਦੇ ਨੇ, ਉਹ ਪਾਣੀ ਭਾਲਦੇ ਨੇ, ਛੰਗਾਈ ਭਾਲਦੇ, ਛੰਗਾਈ ਜ਼ਰੂਰ ਕਰਿਆ ਕਰੋ। ਅੱਜ ਮੇਰੇ ਦੋਸਤ ਮੇਰੇ ਨਾਲ ਸ਼ਮਸ਼ਾਨ ਘਾਟ ਪੀਰ ਮੁਹੰਮਦ ਚ ਆਏ ਨੇ ਜੀ, ਦੇਖੋ। ਤੇ ਅਸੀਂ ਸਾਰੇ ਰੁੱਖਾਂ ਦੀ ਅੱਜ ਛੰਗਾਈ ਕਰ ਦੇਣੀ ਹੈ ਜੀ, ਤੇ ਇਹਨਾਂ ਨੂੰ ਪਾਣੀ ਦੀ ਵੀ ਨਾਲ ਕਰਾਂਗੇ ਜੀ। ਤੇ ਇਹ ਗੱਲਾਂ ਵੀਡੀਓ ਤਾਂ ਕਰ ਲਈਦੀਆਂ ਨੇ ਕਿ ਹੋਰਾਂ ਦੋਸਤਾਂ ਨੂੰ ਵੀ ਇਹ ਚੇਟਕ ਲੱਗ ਜੇ ਕਿ ਜਿਹੜੇ ਆਪਾਂ ਰੁੱਖ ਲਾਏ ਨੇ ਉਹਨਾਂ ਦੀ ਛੰਗਾਈ ਜ਼ਰੂਰ ਹੋਣੀ ਚਾਹੀਦੀ ਜੀ, ਨਹੀਂ ਤੇ ਉਹ ਸਾਰਿਆਂ ਨੂੰ ਥੱਲੇ ਨੂੰ ਆ ਜਾਂਦੇ ਨੇ, ਛੰਗਾਈ ਨਾਲ ਮੁੜ ਕੇ ਰੁੱਖ ਆਪਦਾ ਫਿਰ ਉੱਪਰ ਕੱਦ ਕਰਨ ਲੱਗ ਪੈਂਦਾ। ਤੇ ਇਹ ਮੇਰੇ ਦੋਸਤ ਨੇ ਦਲਜੀਤ ਜੀ। ਹਾਂਜੀ, ਕਰ ਰਹੇ ਹੋ ਕੰਮ ਜੀ? ਇਹ ਧੀਰ ਜੀ ਜੀ ਨੇ, ਇੱਕ ਸੁੱਖ ਕਮਾਈਆਂ, ਇਹ ਉਹ ਮੁੰਡਾ ਜਿਹਨੇ ਆਪਾਂ ਨੂੰ ਟਾਹਲੀਆਂ ਕਰਵਾਈਆਂ ਸੀ ਆਪਣੇ ਖੇਤ ਵਿੱਚੋਂ। ਤੇ ਅੱਜ ਮੇਰੇ ਮਿੱਤਰ ਇੱਕ ਆਏ ਨੇ ਗੁਰਮੁਖ ਸਿੰਘ ਜੀ ਮਮਾਰੇ ਵਾਲੇ ਤੋਂ, ਕਹਿੰਦੇ ਜੀ ਮੈਨੂੰ ਨਾਲ ਜ਼ਰੂਰ ਰੱਖਿਆ ਕਰੋ ਕੰਮ ਕਰਨ 'ਚ, ਤੇ ਸਪੈਸ਼ਲ ਮਮਾਰੇ ਵਾਲੇ ਤੋਂ ਆਏ ਨੇ ਜੀ। ਤੇ ਸਾਡਾ ਦਲਜੀਤ ਸੰਧੂ, ਤੁਸੀਂ ਇਹਨੂੰ ਹਮੇਸ਼ਾ ਵੇਖਦੇ ਹੋ ਸਾਡੇ ਨਾਲ। ਤੇ ਅੱਜ ਸਾਰੇ ਰੁੱਖਾਂ ਨੂੰ ਇਦਾਂ ਕਰ ਰਹੇ ਆ। ਬਸ ਇਹ ਸਾਂਝ ਸੀਗੀ ਦੋਸਤੋ, ਤੁਸੀਂ ਵੀ ਜਿੱਥੇ ਕਿਤੇ ਬੂਟੇ ਲਾਏ ਹੋਏ ਨੇ ਉਹਨਾਂ ਦੀ ਛੰਗਾਈ ਜ਼ਰੂਰ ਕਰ ਲਵੋ। ਤੇ ਧੰਨਵਾਦ ਦੋਸਤਾਂ ਦਾ, ਬਹੁਤ ਮਿਹਰਬਾਨੀ ਜੀ।